ਸਾਰਾ ਭਰਾਵਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਧੁੰਦ ਬੜੀ ਪੈ ਰਹੀ ਆ, ਧੁੰਦ ਦੇ ਕਾਰਨ ਮੌਤਾਂ ਦੇਖੋ ਤੁਸੀਂ ਦੜਾ ਦੜ ਹੋ ਰਹੀਆਂ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਧੁੰਦ 'ਚ ਬਚਾ ਕੇ ਆਪਣੇ ਵਹੀਕਲ ਜਿਹੜੇ ਚਲਾਓ ਮੇਰੇ ਭਰਾ। ਆਹ ਦੇਖ ਲਓ ਵੀ ਅੱਜ ਘੱਟੋ ਘੱਟ ਵੀ ਮੈਂ ਕਹਿੰਦਾ ਵੀ 20 ਦੇ ਲਗਭਗ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਅਜੇ ਹੋਰ ਹੋ ਰਹੀਆਂ ਨੇ। ਅਜੇ ਅੰਦਰ ਪ੍ਰੋਸੈਸ ਚੱਲਣ ਡਿਆ ਤੇ ਅੰਦਰ ਹੋਰ ਵੀ ਹੋ ਸਕਦੀਆਂ ਨੇ, ਸੰਭਾਵਨਾ ਹੈਗੀ ਆ ਵੀ ਜਿੰਨੀ ਧੁੰਦ ਪਈ ਆ ਉਹਦੇ ਹਿਸਾਬ ਦੇ ਨਾਲ ਤੁਸੀਂ ਦੇਖ ਲਓ ਵੀ ਹੋਰ ਵੀ ਮੌਤਾਂ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਧੁੰਦ ਹੀ ਵੇਖੋ ਤੁਸੀਂ ਕਿੰਨੀ ਪਈ ਆ। ਧੁੰਦ ਦਾ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿੰਨੀ ਧੁੰਦ ਹੈ। ਬੇਸ਼ੱਕ ਨਹਿਰਾਂ ਦਾ ਕੰਢਾ ਹੈ, ਪਰ ਧੁੰਦ ਬਹੁਤ ਪੈਣ ਕਰਕੇ ਜਿਹੜੀਆਂ ਮੌਤਾਂ ਹੋਈਆਂ। ਇੱਕ ਛੋਟਾ ਜਿਹਾ ਬੱਚਾ ਹੈ, ਆਪਣੀ ਗੁੜੀਆ ਕੇ ਮੁੰਡਾ ਹੈ, ਇਹ ਵੀ ਆਹ ਦੇਖੋ, ਤੇ ਇਹ ਅਜੇ ਇਹਦੇ ਟ੍ਰੀਟਮੈਂਟ ਵਾਸਤੇ ਚੱਲਿਆ। ਤੇ ਬਾਕੀ ਜਿਹੜੀਆਂ ਮੌਤਾਂ ਇਹ ਹੋ ਚੁੱਕੀਆਂ ਤਕਰੀਬਨ ਸਾਰੀਆਂ ਹੀ। ਇਹ ਸਾਰੀਆਂ ਤੁਸੀਂ ਦੇਖ ਲਓ ਵੀ ਇਹ ਤਕਰੀਬਨ ਸਭ ਜਿਹੜੀਆਂ ਮੌਤਾਂ ਇਹ ਹੋ ਚੁੱਕੀਆਂ ਏ। ਕੋਈ ਪਿਕਅਪ 'ਚ ਵੱਜਾ ਏ ਤੇ ਕੋਈ ਟਰਾਲਾ ਲੈ ਕੇ ਜਾ ਰਿਹਾ ਸੀ ਤੇ ਕੋਈ ਬੱਸ ਦੇ ਵਿੱਚ, ਇਹ ਯਾਨੀ ਕਿ ਮਿੰਨੀ ਬੱਸ ਜਿਹੜੀ ਕੈਂਟਰ ਹੈ ਉਹਦਾ ਐਕਸੀਡੈਂਟ ਹੋਇਆ ਤੇ ਉਹਦੇ ਵਿੱਚੋਂ ਜ਼ਿਆਦਾ ਕਰਕੇ ਜਿਹੜੀਆਂ ਮੌਤਾਂ ਉਹਦੇ 'ਚ ਹੋਈਆਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਸਾਰੇ ਭਰਾਵਾਂ ਨੂੰ ਅਪੀਲ ਕਰਦਾ ਕਿ ਧੁੰਦ ਦੇ ਵਿੱਚ ਜਰਾ ਬਚ ਕੇ ਮੇਰੇ ਵੀਰ, ਕਿਉਂਕਿ ਤੁਹਾਨੂੰ ਪਤਾ ਵੀ ਇਹੋ ਜਿਹੇ ਆਹ ਜਿਹੜੇ ਪੈਰੋਕਾਰ ਹੈ ਨਾ, ਇਹ ਅੱਜ ਕੱਲ੍ਹ ਧੁੰਦ ਦੇ ਵਿੱਚ ਘੱਟ ਨਿਕਲਦੇ ਆ ਤੇ ਇਹ ਜ਼ਿਆਦਾ ਨਿਕਲਦੇ ਆ। ਤੇ ਇਹਨਾਂ ਨੂੰ ਵੀ ਅਸੀਂ ਅਪੀਲ ਕਰਤੀ, ਉੱਦਾਂ ਇੱਕ ਨਾ ਵਾਰਨਿੰਗ ਦੇ ਤੀ ਆ ਵੀ ਅਦੋਂ ਅਗਾਂਹ ਇਹ ਹੁਣ ਆਉਣਗੇ ਨਹੀਂ ਸਾਡੇ ਏਰੀਏ 'ਚ। ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਵੀ ਤੁਸੀਂ ਵੀ ਧੁੰਦ ਦੇ ਵਿੱਚ ਜਿਹੜਾ ਘੱਟ ਨਿਕਲਿਓ ਤੇ ਵਹੀਕਲ ਜਿਹੜੇ ਵੀ ਚਲਾਣੇ ਆ, ਮੋਟਰਸਾਈਕਲ ਵਗੈਰਾ, ਛੋਟੀਆਂ ਗੱਡੀਆਂ, ਜਿਹੜਾ ਧਿਆਨ ਨਾਲ ਚਲਾਇਓ ਮੇਰੇ ਵੀਰ। ਸਾਰਿਆਂ ਨੂੰ ਬੇਨਤੀ ਆ ਵੀ ਜੇ ਕਿਸੇ ਦੇ ਘਰ ਵੀ ਇਹ ਮੈਂਬਰ ਹੋਣ ਤੇ ਮੇਰਾ ਮੈਸੇਜ ਜ਼ਰੂਰ ਪਹੁੰਚਾ ਦਿਓ ਵੀ ਧੁੰਦ ਦੇ ਕਰਕੇ ਘੱਟ ਨਿਕਲੋ, ਕਿਉਂਕਿ ਧੁੰਦ ਦੇ ਕਾਰਨ ਹੀ ਇਹ ਜੋ ਕੁਛ ਹੋਇਆ, ਧੁੰਦ ਦੇ ਕਾਰਨ ਹੀ ਹੋਇਆ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਜੇ ਧੁੰਦ ਨਾ ਪੈਂਦੀ ਤੇ ਸ਼ਾਇਦ ਇਹ ਮੌਤਾਂ ਜਿਹੜੀਆਂ ਨਾ ਹੁੰਦੀਆਂ। ਇਹ ਧੁੰਦ ਦੇ ਕਾਰਨ ਇਹ ਮੌਤਾਂ ਹੋ ਚੁੱਕੀਆਂ ਨੇ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਘਰ ਵੀ ਇਹ ਪ੍ਰੋਬਲਮ ਆਈ ਆ, ਤੇ ਉਹਨਾਂ ਨੂੰ ਪਲੀਜ਼ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਮੇਰੇ ਵੀਰ ਉਹਨਾਂ ਨੂੰ ਦੱਸੋ ਵੀ ਧੁੰਦ ਦੇ ਕਾਰਨ ਨਾ ਨਿਕਲੋ, ਕਿਉਂਕਿ ਧੁੰਦ ਹੈ ਹੀ ਬਹੁਤ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਜਿੰਦੀ ਵੀ ਨਿੱਕੀ ਜਿਹੀ। ਇਹਦੀ ਤੇ ਗਰਦਨ ਗੁਰਦਨ ਹੀ ਹੈ ਨੀ ਗੀ।
ਇਹ ਕੀ ਆ, ਟਰਾਲੇ 'ਚ ਜ਼ਿਆਦਾ ਵੱਜ ਗਈ। ਬੱਲੇ ਬੱਲੇ, ਧੰਨ ਹੈ ਤੂੰ।